ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Jyotish Gyan ਵਿੱਚ। ਉਮੀਦ ਹੈ ਠੀਕ ਹੋਵੋਗੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਆ ਸਕੇ। ਗੱਲ ਕਰਾਂਗੇ ਆਪਾਂ ਅੱਜ ਦਸ ਫਰਵਰੀ ਦੋ ਹਜ਼ਾਰ ਛੱਬੀ ਦਿਨ ਮੰਗਲਵਾਰ ਬਾਰੇ। ਬਾਰਾਂ ਰਾਸ਼ੀਆਂ ਦਾ ਰਾਸ਼ੀਫਲ ਦੱਸਾਂਗੇ, ਪੰਚਾਂਗ ਦੱਸਾਂਗੇ ਤੇ ਡਿਟੇਲ ਦੇ ਵਿੱਚ ਆਪਾਂ ਚਰਚਾ ਕਰਾਂਗੇ ਘਰ ਦੀ ਈਸਟ ਦਿਸ਼ਾ ਬਾਰੇ, ਯਾਨੀ ਕਿ ਪੂਰਬ ਦਿਸ਼ਾ ਬਾਰੇ, ਕਿ ਤੁਹਾਡੇ ਘਰ ਦੀ ਪੂਰਬ ਦਿਸ਼ਾ ਕਿਵੇਂ ਬੈਲੈਂਸ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਡੀ ਇਹ ਦਿਸ਼ਾ ਅਨਬੈਲੈਂਸ ਆ ਤਾਂ ਤੁਸੀਂ ਬਿਨਾਂ ਤੋੜ ਭੰਨ ਦੇ ਕਿਹੜੇ ਉਪਾਅ ਕਰਕੇ ਇਸ ਨੂੰ ਠੀਕ ਕਰ ਸਕਦੇ ਹੋ। ਤਾਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪੰਚਾਂਗ ਬਾਰੇ। ਦਸ ਫਰਵਰੀ ਦੋ ਹਜ਼ਾਰ ਛੱਬੀ ਅਸ਼ਟਮੀ ਅੱਠ ਅਸ਼ਟਮੀ ਤਿਥੀ ਰਹੇਗੀ ਸਵੇਰੇ ਸੱਤ ਵੱਜ ਕੇ ਸਤਾਈ ਮਿੰਟ ਤੱਕ। ਉਸ ਤੋਂ ਬਾਅਦ ਨੌਵੀਂ ਤਿਥੀ ਹੈ ਜਿਹੜੀ ਸਟਾਰਟ ਹੋ ਜਾਏਗੀ। ਨਕਸ਼ਤਰ ਵਿਸ਼ਾਖਾ ਨਕਸ਼ਤਰ ਸੱਤ ਪਚਵੰਜਾ ਤੱਕ ਸਵੇਰੇ, ਉਸ ਤੋਂ ਬਾਅਦ ਅਨੁਰਾਧਾ ਨਕਸ਼ਤਰ ਚੱਲੇਗਾ, ਸ਼ਨੀ ਦਾ ਨਕਸ਼ਤਰ ਤੇ ਵ੍ਰਿਸ਼ਚਿਕ ਰਾਸ਼ੀ ਦੇ ਵਿੱਚ ਚੰਦਰਮਾ, ਮੰਗਲ ਦੀ ਰਾਸ਼ੀ ਦੇ ਵਿੱਚ ਚੰਦਰਮਾ ਤੇ ਸ਼ਨੀ ਦਾ ਨਕਸ਼ਤਰ। ਬਾਰਾਂ ਰਾਸ਼ੀਆਂ ਤੇ ਕੀ ਪ੍ਰਭਾਵ ਪਏਗਾ ਇਸ ਤੇ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਤੇ ਨਾਲ ਜੋ ਰਾਹੂ ਕਾਲ ਦਾ ਟਾਈਮ ਹੈ ਮੰਗਲਵਾਰ ਨੂੰ ਸ਼ਾਮ ਤਿੰਨ ਵਜੇ ਤੋਂ ਸਾਢੇ ਚਾਰ ਤੱਕ ਦਾ ਟਾਈਮ ਜਿਹੜਾ ਰਾਹੂ ਕਾਲ ਦਾ ਰਹੇਗਾ। ਇਸ ਟਾਈਮ ਤੇ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਹੈ ਜਿਹੜੀ ਨਹੀਂ ਕੀਤੀ ਜਾਂਦੀ। ਬ੍ਰਹਮ ਮਹੂਰਤ ਦਾ ਟਾਈਮ ਹੈ ਜੋ ਪੰਜ ਵੱਜ ਕੇ ਵੀਹ ਮਿੰਟ ਤੋਂ ਲੈ ਕੇ ਤਿੰਨ ਛੇ ਵੱਜ ਕੇ ਤੇਰਾਂ ਮਿੰਟ ਤੱਕ ਦਾ ਟਾਈਮ ਹੈ ਜਿਹੜਾ ਬ੍ਰਹਮ ਮਹੂਰਤ ਦਾ ਰਹੇਗਾ। ਇਸ ਟਾਈਮ ਤੇ ਕੀਤੀ ਹੋਈ ਪਾਠ ਪੂਜਾ ਸ਼ੁਭ ਫਲ ਦਿੰਦੀ ਹੈ। ਗੱਲ ਕਰਾਂਗੇ ਆਪਾਂ ਘਰ ਦੀ ਈਸਟ ਦਿਸ਼ਾ ਬਾਰੇ, ਯਾਨੀ ਕਿ ਘਰ ਦੀ ਪੂਰਬ ਦਿਸ਼ਾ ਬਾਰੇ। ਪਿਛਲੇ ਵੀਡੀਓ ਦੇ ਵਿੱਚ ਆਪਾਂ ਸਾਊਥ ਯਾਨੀ ਦੱਖਣ ਤੇ ਨਾਰਥ ਯਾਨੀ ਕਿ ਉੱਤਰ ਦਿਸ਼ਾ ਬਾਰੇ ਦੱਸ ਚੁੱਕੇ ਹਾਂ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖਿਆ ਤਾਂ ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਦੱਖਣ ਦੀ ਦਿਸ਼ਾ ਜਿਹੜੀ ਉਹ ਜਾਇਦਾਦ ਦੇ ਵਾਧੇ ਲਈ ਆ, ਨਾਰਥ ਦੀ ਦਿਸ਼ਾ ਆਪਣਾ ਕਾਰੋਬਾਰ ਕੰਮ ਦੇ ਵਾਧੇ ਲਈ ਆ, ਉਸੇ ਤਰ੍ਹਾਂ ਈਸਟ ਦੀ ਦਿਸ਼ਾ ਸਰਕਾਰੀ ਨੌਕਰੀ ਕਰਨ ਵਾਲਿਆਂ ਦੇ ਲਈ, ਪੜ੍ਹਾਈ ਦੇ ਲਈ ਬਹੁਤ ਜ਼ਿਆਦਾ ਜਿਹੜੀ ਹੈ ਸਹੀ ਹੋਣੀ ਜ਼ਰੂਰੀ ਹੈ। ਪੂਰਬ ਦਿਸ਼ਾ ਦਾ ਸਹੀ ਹੋਣ ਦੇ ਨਾਲ ਤੁਹਾਡਾ ਨੇਮ ਤੇ ਫੇਮ ਦੇਣ ਵਾਲੀ ਇਹ ਦਿਸ਼ਾ ਮੰਨੀ ਜਾਂਦੀ ਹੈ। ਰਾਜਨੀਤੀ ਦੇ ਵਿੱਚ ਨੇਮ ਕਰਨ ਦੇ ਲਈ ਤੇ ਦੁਨੀਆ ਦੇ ਵਿੱਚ ਆਪਣਾ ਨਾਮ ਸੂਰਜ ਦੀ ਤਰ੍ਹਾਂ ਚਮਕਾਉਣ ਦੇ ਲਈ ਤਾਂ ਈਸਟ ਦੀ ਦਿਸ਼ਾ ਜਿਹੜੀ ਸ਼ੁਭ ਹੋਣੀ ਚਾਹੀਦੀ ਹੈ। ਈਸਟ ਦੀ ਦਿਸ਼ਾ ਦੇ ਵਿੱਚ ਕਦੇ ਵੀ ਸ਼ਨੀ ਦੀਆਂ ਵਸਤੂਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਦੂਸਰਾ, ਸੂਰਜ ਦੀ ਰੋਸ਼ਨੀ ਹਮੇਸ਼ਾ ਤੁਹਾਡੇ ਜੇ ਅੰਦਰ ਆਉਂਦੀ ਹੈ ਤਾਂ ਇਹ ਵੀ ਸ਼ੁਭ ਮੰਨੀ ਜਾਂਦੀ ਹੈ। ਚੜ੍ਹਦੇ ਸੂਰਜ ਦੀ ਰੋਸ਼ਨੀ ਦਾ ਅੰਦਰ ਆਉਣਾ ਜਿਹੜਾ ਤੁਹਾਡੇ ਈਸਟ ਨੂੰ ਬੈਲੈਂਸ ਕਰਦਾ ਤੇ ਈਸਟ ਨੂੰ ਜਿਹੜਾ ਸ਼ੁਭ ਕਰਦਾ ਹੈ। ਇਸ ਸਾਈਡ ਦਾ ਸਾਫ਼ ਸੁਥਰਾ ਹੋਣਾ, ਨੀਵਾਂ ਹੋਣਾ, ਖੁੱਲ੍ਹਾ ਹੋਣਾ ਬਹੁਤ ਜ਼ਰੂਰੀ ਹੈ। ਤੇ ਪੜ੍ਹਾਈ ਲਈ ਬੱਚਿਆਂ ਦੇ ਲਈ ਸਟੱਡੀ ਰੂਮ ਵੀ ਤੁਸੀਂ ਈਸਟ ਸਾਈਡ ਬਣਾ ਸਕਦੇ ਹੋ ਤਾਂ ਕਿ ਬੱਚਿਆਂ ਦਾ ਮਨ ਹੈ ਜੋ ਪੜ੍ਹਾਈ ਦੇ ਵਿੱਚ ਲੱਗਿਆ ਰਹੇ। ਜੇਕਰ ਤੁਹਾਡੇ ਘਰ ਦੇ ਨਾਲ ਤੁਹਾਡੇ ਚੜ੍ਹਦੇ ਸੂਰਜ ਦੀ ਧੁੱਪ ਨਹੀਂ ਆ ਰਹੀ, ਤੁਹਾਡੇ ਘਰ ਦੇ ਨਾਲ ਕੋਈ ਉੱਚੀ ਬਿਲਡਿੰਗ ਹੈ ਜਾਂ ਤੁਹਾਡਾ ਘਰ ਇਸ ਤਰ੍ਹਾਂ ਦਾ ਕਿ ਤੁਹਾਡੇ ਘਰ ਦੇ ਵਿੱਚ ਧੁੱਪ ਹੈ ਜਿਹੜੀ ਨਹੀਂ ਆਉਂਦੀ, ਤਾਂ ਤੁਸੀਂ ਇਸ ਨੂੰ ਬੈਲੈਂਸ ਕਰਨ ਦੇ ਲਈ ਆਪਣੇ ਘਰ ਦੀ ਈਸਟ ਕੰਧ ਦੀ ਕੰਧ ਉੱਪਰ ਚੜ੍ਹਦੇ ਸੂਰਜ ਦੀ ਇੱਕ ਪਿੱਕ ਲਗਾ ਸਕਦੇ ਹੋ ਤਾਂ ਕਿ ਤੁਹਾਡੀ ਈਸਟ ਸਾਈਡ ਹੈ ਜਿਹੜੀ ਬੈਲੈਂਸ ਹੋ ਸਕੇ। ਤੇ ਦੂਸਰਾ, ਤੁਸੀਂ ਗੁੜ ਦਾ ਦਾਨ ਵੀ ਕਰ ਸਕਦੇ ਹੋ ਕਿਸੇ ਵੀ ਧਾਰਮਿਕ ਸਥਾਨ ਤੇ। ਤੁਸੀਂ ਐਤਵਾਰ ਦੇ ਦਿਨ ਗੁੜ ਦਾ ਦਾਨ ਕਰਨਾ ਸਟਾਰਟ ਕਰੋ। ਇਸ ਦੇ ਨਾਲ ਤੁਹਾਡੀ ਈਸਟ ਸਾਈਡ ਤੋਂ ਜੋ ਤੁਹਾਨੂੰ ਨੈਗੇਟਿਵ ਇਫੈਕਟ ਮਿਲ ਰਹੇ ਨੇ, ਉਹ ਜਿਹੜੇ ਨੇ ਘੱਟ ਹੋ ਜਾਣਗੇ। ਤੇ ਤੀਸਰਾ, ਤੁਸੀਂ ਸਵੇਰੇ ਜਲਦੀ ਉੱਠਣਾ ਸਟਾਰਟ ਕਰੋ ਤੇ ਨਾਲ ਸੂਰਜ ਨੂੰ ਜਲ ਦੇਣਾ ਸਟਾਰਟ ਕਰੋ। ਸੂਰਜ ਨੂੰ ਜਲ ਦੇਣ ਦੇ ਨਾਲ, ਸੂਰਜ ਨੂੰ ਚੜ੍ਹਦੇ ਸੂਰਜ ਨੂੰ ਨਮਸਕਾਰ ਕਰਨ ਦੇ ਨਾਲ ਵੀ ਜਿਹੜੀ ਈਸਟ ਸਾਈਡ ਹੈ, ਇਸ ਦੇ ਨੈਗੇਟਿਵ ਇਫੈਕਟ ਨੇ ਜਿਹੜੇ ਉਹ ਘੱਟ ਹੋ ਜਾਂਦੇ ਨੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਆਪਣੇ ਨਾਲ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਇੱਕ ਸਿਮਰਜੀਤ ਕੌਰ ਨੇ ਡੇਟ ਆਫ ਬਰਥ ਭੇਜਿਆ। ਜਦੋਂ ਤੁਸੀਂ ਆਪਣਾ ਡੇਟ ਆਫ ਬਰਥ ਭੇਜਦੇ ਹੋ, ਡੇਟ ਆਫ ਬਰਥ, ਟਾਈਮ ਤੇ ਬਰਥ ਪਲੇਸ ਪੂਰਾ ਮੈਂਸ਼ਨ ਕਰਿਆ ਕਰੋ ਤੇ ਨਾਲ ਆਪਣਾ ਇੱਕ ਸਵਾਲ ਤੁਸੀਂ ਪੁੱਛ ਸਕਦੇ ਹੋ। ਆਪਾਂ ਡੇਲੀ ਕੋਸ਼ਿਸ਼ ਕਰਿਆ ਕਰਾਂਗੇ ਕਿ ਵੀਡੀਓ ਦੇ ਐਂਡ ਦੇ ਵਿੱਚ ਇੱਕ ਕੁੰਡਲੀ ਦਾ ਵਿਸ਼ਲੇਸ਼ਣ ਕਰੀਏ ਤੇ ਤੁਹਾਡੇ ਇੱਕ ਸਵਾਲ ਦਾ ਜਵਾਬ ਦਈਏ। ਆਪਾਂ ਤੁਹਾਨੂੰ ਨਾਲ ਉਪਾਅ ਵੀ ਦੱਸਿਆ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਬਾਰਾਂ ਰਾਸ਼ੀਆਂ ਦੇ ਰਾਸ਼ੀਫਲ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰਿਸ ਯਾਨੀ ਮੇਸ਼ ਰਾਸ਼ੀ ਤੇ ਮੇਸ਼ ਲਗਨ ਵਾਲਿਆਂ ਦਾ। ਜੋ ਕੱਲ ਨਕਸ਼ਤਰ ਚੱਲੇਗਾ, ਸ਼ਨੀ ਦਾ ਨਕਸ਼ਤਰ ਚੱਲੇਗਾ, ਜੋ ਕਿ ਤੁਹਾਡਾ ਮਿੱਤਰ ਨਹੀਂ ਹੈ, ਤੇ ਚੰਦਰਮਾ ਵੀ ਤੁਹਾਡਾ ਅੱਠਵੇਂ ਹਾਊਸ ਦੇ ਵਿੱਚ ਰਹੇਗਾ। ਸੁੱਖ ਸਥਾਨ ਦਾ ਮਾਲਕ ਤੁਹਾਡਾ ਚੰਦਰਮਾ ਚਲਾ ਗਿਆ ਅੱਠਵੇਂ ਹਾਊਸ ਦੇ ਵਿੱਚ, ਸੁੱਖਾਂ ਦੇ ਵਿੱਚ ਕਮੀ ਤੁਹਾਨੂੰ ਮਹਿਸੂਸ ਹੋਏਗੀ। ਇਸ ਨੂੰ ਸ਼ੁਭ ਕਰਨ ਦੇ ਲਈ ਅੱਠਵੇਂ ਬੈਠਾ ਚੰਦਰ ਤੇ ਸ਼ਨੀ ਦਾ ਨਕਸ਼ਤਰ ਤੁਹਾਨੂੰ ਪ੍ਰੋਬਲਮ ਨਾ ਦੇਵੇ, ਤੁਸੀਂ ਕਿਸੇ ਲੋੜਵੰਦ ਦੀ ਮਦਦ ਕਰ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ। ਟੌਰਸ ਯਾਨੀ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਜੋ ਚੰਦਰਮਾ ਸੱਤਵੇਂ ਹਾਊਸ ਦੇ ਵਿੱਚ ਰਹੇਗਾ ਤੇ ਜੋ ਸ਼ਨੀ ਦਾ ਨਕਸ਼ਤਰ ਚੱਲੇਗਾ, ਉਹ ਵੀ ਤੁਹਾਡਾ ਮਿੱਤਰ ਹੈ। ਇਮੋਸ਼ਨਲ ਹੋ ਕੇ ਕੋਈ ਫੈਸਲਾ ਨਾ ਲਓ ਤਾਂ ਕਿ ਸੱਤਵੇਂ ਬੈਠਾ ਚੰਦਰ ਤੁਹਾਨੂੰ ਸ਼ੁਭ ਲਾਭ ਦੇ ਸਕੇ। ਸ਼ਨੀ ਦਾ ਨਕਸ਼ਤਰ ਤੋਂ ਹੋਰ ਲਾਭ ਲੈਣ ਲਈ ਤੁਸੀਂ ਕਿਸੇ ਬਜ਼ੁਰਗਾਂ ਨੂੰ ਫਲ ਦੇ ਸਕਦੇ ਹੋ। ਜੈਮਨੀ ਯਾਨੀ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਜੋ ਚੰਦਰ ਹੈ, ਉਹ ਛੇਵੇਂ ਹਾਊਸ ਦੇ ਵਿੱਚ ਰਹੇਗਾ। ਕਰਜ਼ਾ ਲੈਣ ਤੋਂ ਵੀ ਬਚਣਾ ਤੇ ਕਰਜ਼ਾ ਤੁਸੀਂ ਦੇਣ ਤੋਂ ਵੀ ਬਚਣਾ ਹੈ। ਜੋ ਨਕਸ਼ਤਰ ਸ਼ਨੀ ਦਾ ਚੱਲੇਗਾ ਤੁਹਾਡਾ ਮਿੱਤਰ ਹੈ। ਸ਼ਨੀ ਤੁਹਾਡੇ ਕਿਸਮਤ ਹਾਊਸ ਦਾ ਮਾਲਕ ਹੈ, ਤਾਂ ਕਿਸਮਤ ਸਾਥ ਤੁਹਾਡਾ ਦੇਵੇਗੀ। ਸ਼ਨੀ ਦੇ ਨਕਸ਼ਤਰ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਪੰਛੀਆਂ ਨੂੰ ਬਾਜਰਾ ਜਾਂ ਤੁਸੀਂ ਸਤਨਾਜਾ ਪਾ ਸਕਦੇ ਹੋ। ਕੈਂਸਰ ਯਾਨੀ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਸ਼ਨੀ ਦਾ, ਸ਼ਨੀ ਦਾ ਨਕਸ਼ਤਰ ਤਾਂ ਤੁਹਾਡਾ ਮਿੱਤਰ ਨਹੀਂ ਹੈ, ਲੇਕਿਨ ਤੁਹਾਡਾ ਚੰਦਰਮਾ ਜਿਹੜਾ ਪੰਜਵੇਂ ਹਾਊਸ ਦੇ ਵਿੱਚ ਰਹੇਗਾ। ਇੱਥੇ ਚੰਦਰਮਾ ਤੁਹਾਡਾ ਸ਼ੁਭ ਹੈ। ਲਗਨ ਦਾ ਮਾਲਕ ਪੰਜਵੇਂ ਹਾਊਸ ਦੇ ਵਿੱਚ ਹੋਣ ਕਾਰਨ ਸੋਚ ਤੁਹਾਡੀ ਬਹੁਤ ਵਧੀਆ ਹੋਏਗੀ, ਸੋਚ ਤੁਹਾਡੀ ਅੱਛੀ ਹੋਏਗੀ। ਪੜ੍ਹਾਈ ਲਿਖਾਈ ਦੇ ਲਈ ਵੀ ਇੱਥੇ ਚੰਦਰਮਾ ਤੁਹਾਨੂੰ ਸ਼ੁਭ ਫਲ ਦੇਵੇਗਾ। ਸ਼ਨੀ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਪਾਣੀ ਦੇ ਵਿੱਚ ਜੇਕਰ ਤੁਸੀਂ ਦੁੱਧ ਪਾ ਕੇ ਤੇ ਨਾਲ ਤੁਸੀਂ ਕਾਲੇ ਤਿਲ ਪਾ ਕੇ ਸ਼ਿਵਲਿੰਗ ਤੇ ਅਭਿਸ਼ੇਕ ਕਰਦੇ ਹੋ ਤਾਂ ਇਸ ਦੇ ਨਾਲ ਤੁਹਾਨੂੰ ਸ਼ਨੀ ਦਾ ਨਕਸ਼ਤਰ ਕੋਈ ਪ੍ਰੋਬਲਮ ਨਹੀਂ ਦੇਵੇਗਾ ਤੇ ਦਿਨ ਤੁਹਾਡਾ ਸ਼ੁਭ ਰਹੇਗਾ। ਲੀਓ ਯਾਨੀ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਸ਼ਨੀ ਦਾ ਚੱਲੇਗਾ, ਤੁਹਾਡਾ ਮਿੱਤਰ ਗ੍ਰਹਿ ਨਹੀਂ ਹੈ ਤੇ ਚੰਦਰਮਾ ਤੁਹਾਡਾ ਚੌਥੇ ਹਾਊਸ ਦੇ ਵਿੱਚ ਚਲਾ ਗਿਆ। ਚੌਥੇ ਹਾਊਸ ਦੇ ਵਿੱਚ ਵੈਸੇ ਚੰਦਰਮਾ ਸ਼ੁਭ ਫਲ ਦਿੰਦਾ, ਲੇਕਿਨ ਚੰਦਰ ਤੁਹਾਡੇ ਬਾਰ੍ਹਵੇਂ ਹਾਊਸ ਦਾ ਮਾਲਕ ਵੀ ਹੈ, ਤਾਂ ਤੁਹਾਡੇ ਖਰਚੇ ਹੋ ਸਕਦੇ ਨੇ।
ਖਰਚਿਆਂ ਤੇ ਕੰਟਰੋਲ ਰੱਖੋ, ਤੁਹਾਡੇ ਖਰਚੇ ਨਾ ਹੋਣ ਇਸ ਦੇ ਲਈ ਤੁਸੀਂ ਆਪਣੇ ਚੰਦਰ ਨੂੰ ਸ਼ੁਭ ਕਰਨ ਦੇ ਲਈ ਘਰ ਦੇ ਵਿੱਚ ਕੱਚੀ ਲੱਸੀ ਦਾ ਛਿੱਟਾ ਦਿਓ ਤੇ ਚਾਵਲ ਕਿਸੇ ਧਾਰਮਿਕ ਸਥਾਨ ਤੇ ਦੇ ਸਕਦੇ ਹੋ। ਵਰਗੋ ਯਾਨੀ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਸ਼ਨੀ ਦਾ ਤੁਹਾਡਾ ਮਿੱਤਰ ਹੈ ਤੇ ਚੰਦਰਮਾ ਤੁਹਾਡਾ ਥਰਡ ਹਾਊਸ ਦੇ ਵਿੱਚ ਰਹੇਗਾ। ਯਾਤਰਾ ਤੁਹਾਡੀ ਹੋ ਸਕਦੀ ਹੈ, ਯਾਤਰਾ ਸ਼ੁਭ ਰਹੇ, ਇਸ ਦੇ ਲਈ ਯਾਤਰਾ ਤੇ ਜਾਂਦੇ ਸਮੇਂ ਤੁਸੀਂ ਪਾਣੀ ਦੇ ਵਿੱਚ ਚਾਵਲ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਬੈਸਟ ਰਹੇ। ਲਿਬਰਾ ਯਾਨੀ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦੇ ਚੰਦਰ ਹੈ ਜਿਹੜਾ ਦਸਵੇਂ ਹਾਊਸ ਦਾ ਮਾਲਕ ਹੈ, ਕਰਮ ਸਥਾਨ ਦਾ ਮਾਲਕ ਚਲਾ ਗਿਆ ਧਨ ਸਥਾਨ ਦੇ ਵਿੱਚ, ਤਾਂ ਧਨ ਤੁਹਾਨੂੰ ਕਿਤੋਂ ਨਾ ਕਿਤੋਂ ਆ ਜਾਏਗਾ। ਜੋ ਨਕਸ਼ਤਰ ਸ਼ਨੀ ਦਾ ਚੱਲੇਗਾ ਤੁਹਾਡਾ ਉਹ ਵੀ ਮਿੱਤਰ ਹੈ, ਤਾਂ ਦਿਨ ਤੁਹਾਡਾ ਸ਼ੁਭ ਰਹੇਗਾ। ਦੂਸਰੇ ਚੰਦਰ ਹੋਣ ਦੇ ਨਾਲ ਤੁਸੀਂ ਮੱਥੇ ਤੇ ਦੁੱਧ ਦਾ ਤਿਲਕ ਲਾ ਸਕਦੇ ਹੋ ਤਾਂ ਕਿ ਦੂਜਾ ਬੈਠਾ ਚੰਦਰ ਤੁਹਾਨੂੰ ਹੋਰ ਜ਼ਿਆਦਾ ਸ਼ੁਭ ਲਾਭ ਦੇ ਸਕੇ। ਸਕਾਰਪੀਓ ਯਾਨੀ ਵ੍ਰਿਸ਼ਚਿਕ ਲਗਨ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੋ ਲਗਨ ਦੇ ਵਿੱਚ ਚੰਦਰਮਾ ਰਹੇਗਾ, ਲਗਨ ਦੇ ਵਿੱਚ ਚੰਦਰਮਾ ਮੰਗਲ ਦੇ ਘਰ ਦੇ ਵਿੱਚ ਚੰਦਰ, ਥੋੜੀਆਂ ਡਾਵਾਂਡੋਲ ਸਥਿਤੀਆਂ ਰਹਿ ਸਕਦੀਆਂ ਨੇ, ਸਿਹਤ ਦਾ ਵੀ ਤੁਸੀਂ ਧਿਆਨ ਰੱਖੋ। ਤੇ ਦੂਸਰਾ ਜੋ ਨਕਸ਼ਤਰ ਸ਼ਨੀ ਦਾ ਚੱਲੇਗਾ ਉਹ ਵੀ ਤੁਹਾਡਾ ਮਿੱਤਰ ਨਹੀਂ ਹੈ, ਤਾਂ ਇਸ ਦੇ ਲਈ ਚੰਦਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਇੱਕ ਤਾਂ ਅੱਜ ਕੱਚ ਦੇ ਬਰਤਨਾਂ ਦਾ ਇਸਤੇਮਾਲ ਨਹੀਂ ਕਰਨਾ ਤੇ ਦੂਸਰਾ ਤੁਸੀਂ ਚਲਦੇ ਪਾਣੀ ਦੇ ਵਿੱਚ ਚਾਵਲ ਜਲ ਪ੍ਰਵਾਹ ਤੁਸੀਂ ਵੀ ਕਰ ਦਿਓ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ। ਸੈਜੀਟੇਰੀਅਸ ਯਾਨੀ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਚੰਦਰਮਾ ਚਲਾ ਗਿਆ ਬਾਰ੍ਹਵੇਂ ਹਾਊਸ ਦੇ ਵਿੱਚ ਤੇ ਨਕਸ਼ਤਰ ਵੀ ਸ਼ਨੀ ਦਾ ਚੱਲੇਗਾ ਜੋ ਕਿ ਤੁਹਾਡਾ ਜ਼ਿਆਦਾ ਮਿੱਤਰ ਨਹੀਂ ਹੈ, ਕੋਈ ਜ਼ਿਆਦਾ ਐਂਟੀ ਵੀ ਨਹੀਂ ਹੈ। ਤਾਂ ਚੰਦਰ ਤੁਹਾਨੂੰ ਬਾਰ੍ਹਵੇਂ ਬੈਠਾ ਸ਼ੁਭ ਲਾਭ ਦੇਵੇ। ਵਾਧੂ ਦੀਆਂ ਚਿੰਤਾਵਾਂ ਕਰੋਗੇ, ਵਾਧੂ ਦੀ ਖੱਜਲ ਖੁਆਰੀ ਰਹੇਗੀ ਕੰਮਾਂ ਦੇ ਵਿੱਚ, ਕੰਮਕਾਰ ਦੀ ਸਥਿਤੀ ਸਹੀ ਰਹੇ। ਤੁਸੀਂ ਇਸ ਦੇ ਲਈ ਬਾਰ੍ਹਵੇਂ ਬੈਠੇ ਚੰਦਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਮੱਛੀਆਂ ਨੂੰ ਤੁਸੀਂ ਆਟੇ ਦੀਆਂ ਗੋਲੀਆਂ ਵੀ ਪਾ ਸਕਦੇ ਹੋ ਤੇ ਦੂਸਰਾ ਤੁਸੀਂ ਪਾਣੀ ਦੇ ਵਿੱਚ, ਚਲਦੇ ਪਾਣੀ ਦੇ ਵਿੱਚ ਹਲਦੀ ਤੇ ਚਾਵਲ ਵੀ ਜਲ ਪ੍ਰਵਾਹ ਕਰ ਸਕਦੇ ਹੋ। ਕੈਪਰੀਕੌਨ ਯਾਨੀ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਤਾਂ ਸ਼ਨੀ ਦਾ ਹੀ ਚੱਲੇਗਾ, ਤੁਹਾਡੇ ਲਗਨ ਦਾ ਮਾਲਕ ਹੈ ਸ਼ਨੀ, ਤਾਂ ਦਿਨ ਇਸ ਦੇ ਲਈ ਸ਼ੁਭ ਹੀ ਰਹੇਗਾ। ਚੰਦਰਮਾ ਵੀ ਤੁਹਾਡਾ ਗਿਆਰ੍ਹਵੇਂ ਹਾਊਸ ਦੇ ਵਿੱਚ ਰਹੇਗਾ, ਗਿਆਰ੍ਹਵੇਂ ਹਾਊਸ ਦੇ ਵਿੱਚ ਚੰਦਰ ਤੁਹਾਨੂੰ ਸ਼ੁਭ ਲਾਭ ਦੇਵੇ। ਇਸ ਦੇ ਲਈ ਤੁਸੀਂ ਜੇਕਰ ਡੇਲੀ ਇਨਕਮ ਦਾ ਕੰਮ ਕਰਦੇ ਕਾਰ ਕਰ ਰਹੇ ਹੋ ਫਿਰ ਵੀ ਤੁਹਾਨੂੰ ਵਾਧਾ ਹੋਏਗਾ ਕਿਉਂਕਿ ਤੁਹਾਡੇ ਸੱਤਵੇਂ ਹਾਊਸ ਦਾ ਮਾਲਕ ਹੈ। ਵਿਦੇਸ਼ ਨਾਲ ਸੰਬੰਧਿਤ ਕੰਮਕਾਰ ਕਰ ਰਹੇ ਹੋ ਇਸ ਦੇ ਵਿੱਚ ਵੀ ਤੁਹਾਨੂੰ ਵਾਧਾ ਹੋਏਗਾ, ਤਾਂ ਤੁਸੀਂ ਕਿਸੇ ਲੋੜਵੰਦ ਦੀ ਮਦਦ ਕਰ ਸਕਦੇ ਹੋ। ਅਕੁਐਰੀਅਸ ਯਾਨੀ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦੇ ਚੰਦਰ ਚਲਾ ਗਿਆ ਜੀ ਦਸਵੇਂ ਹਾਊਸ ਦੇ ਵਿੱਚ, ਤੁਹਾਡੇ ਲਗਨ ਦੇ ਵਿੱਚ ਰਾਹੂ ਚੱਲ ਰਿਹਾ ਤੇ ਚੰਦਰਮਾ ਦਸਵੇਂ ਹਾਊਸ ਦੇ ਵਿੱਚ ਚਲਾ ਗਿਆ। ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ, ਜੇ ਤੁਸੀਂ ਦੁੱਧ ਦਾ ਸੇਵਨ ਕਰਦੇ ਹੋ ਤਾਂ ਉਸ ਦਾ ਕਲਰ ਚੇਂਜ ਕਰਕੇ ਤੁਸੀਂ ਸੇਵਨ ਕਰ ਸਕਦੇ ਹੋ। ਚੰਦਰ ਸ਼ੁਭ ਲਾਭ ਦੇਵੇ, ਇਸ ਦੇ ਲਈ ਤੁਸੀਂ ਚਿੱਟੀ ਚੀਜ਼ ਧਾਰਮਿਕ ਸਥਾਨ ਤੇ ਦੇ ਸਕਦੇ ਹੋ। ਨਕਸ਼ਤਰ ਤੁਹਾਡੇ ਲਗਨ ਦਾ ਮਾਲਕ ਦਾ ਹੀ ਚੱਲੇਗਾ ਸ਼ਨੀ ਦਾ, ਤਾਂ ਦਿਨ ਤੁਹਾਡਾ ਸ਼ੁਭ ਰਹੇਗਾ।
ਪਾਈਸਸ ਯਾਨੀ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ ਨਕਸ਼ਤਰ ਸ਼ਨੀ ਦਾ ਚੱਲੇਗਾ ਤੇ ਚੰਦਰਮਾ ਨੌਵੇਂ ਹਾਊਸ ਦੇ ਵਿੱਚ, ਇੱਥੇ ਜਾ ਕੇ ਚੰਦਰਮਾ ਸ਼ੁਭ ਫਲ ਹੀ ਦਿੰਦਾ ਹੈ। ਤਾਂ ਤੁਸੀਂ ਧਾਰਮਿਕ ਸਥਾਨ ਤੇ ਦੁੱਧ ਦਾ ਦਾਨ ਕਰ ਸਕਦੇ ਹੋ। ਕੱਚੇ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਚੜਾਉਂਦੇ ਹੋ ਤਾਂ ਚੰਦਰ ਨੌਵੇਂ ਬੈਠਾ ਚੰਦਰ ਤੁਹਾਨੂੰ ਲਾਭ ਦੇਵੇਗਾ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।